ਕੱਲ ਮੈਂ ਆਪਣੇ ਖੇਤ ਦੇ ਵਿੱਚ ਦੇਖਣ ਵਾਸਤੇ ਗਿਆ ਕਿ ਕਿਹੜੇ ਪਾਸੇ ਕਿੰਨਾ ਖਾਦ ਪੈਣਾ ਹੈ ਕਿੰਨੀ ਦਵਾਈ ਪੈਣੀ ਹੈ ਬਾਕੀ ਕੀ ਕਰਨਾ ਚਾਹੀਦਾ ਤੇ ਇਹ ਸਾਡੇ ਪਿੱਛੇ-ਪਿੱਛੇ ਸਾਡੀ ਵੀਡੀਓ ਬਣਾਉਂਦਾ ਆਈ ਗਿਆ ਅਸੀਂ ਹੋਰ ਦੂਰ ਚਲੇ ਗਏ ਇਹ ਫੇਰ ਅੱਗੇ ਚਲੇ ਗਿਆ ਅਸੀਂ ਹੋਰ ਦੂਰ ਚਲੇ ਗਏ ਇਹ ਫੇਰ ਸਾਡੇ ਨੇੜੇ ਆ ਗਿਆ ਅਸੀਂ ਹੋਰ ਦੂਰ ਚਲੇ ਗਏ ਫੇਰ ਸਾਡੇ ਨੇੜੇ ਆ ਗਿਆ ਸਾਨੂੰ ਉਕਸਾਉਂਦਾ ਸੀ ਤੇ ਉਦੋਂ ਬਾਅਦ ਅਸੀਂ ਮੋਟਰ ਤੇ ਆ ਗਏ ਮੋਟਰ ਤੇ ਆ ਕੇ ਇਹ ਫੇਰ ਸਾਨੂੰ ਤੰਗ ਪਰੇਸ਼ਾਨ ਕਰਨ ਲੱਗਿਆ ਮੈਂ ਪੁਲਿਸ ਨੂੰ ਕਾਲ ਕੀਤੀ ਕਿ ਇਹ ਤੰਗ ਪਰੇਸ਼ਾਨ ਕਰਦੇ ਨੇ ਇਹਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਰਮੋਣ ਸਿੰਘ ਮਕਾਰੋ ਪਰ ਜਿਹੜਾ ਮੇਰਾ ਵੱਡਾ ਭਰਾ ਏ ਉਹਨੂੰ ਫੋਨ ਕਰਕੇ ਇਹਨੇ ਬੁਲਾ ਲਿਆ ਦਵਿੰਦਰ ਸਿੰਘ ਨੇ ਉਹਨੇ ਆ ਕੇ ਕਾਜ ਸਿੱਧੀ ਮੇਰੇ ਉੱਪਰ ਚੜਾਤੀ ਉਥੇ ਗਵਾ ਸੀ ਜਿਹਨਾਂ ਨੇ ਸਾਰਾ ਕੁਝ ਦੇਖਿਆ ਮੈਂ ਬੋਰਡ ਦੇ ਉੱਪਰ ਬੁੜ ਕੇ ਕਿ ਡਿੱਗ ਗਿਆ ਤੇ ਸ਼ੀਸ਼ੇ ਨਾਲ ਜਾ ਵਜਿਆ ਜਿਉਂ ਹੀ ਮੈਂ ਥੱਲੇ ਡਿੱਗਿਆ ਤੇ ਦਵਿੰਦਰ ਸਿੰਘ ਉਹਨੂੰ ਸਿੱਧਾ ਜਦੋਂ ਗੱਡੀ ਲੈ ਕੇ ਆ ਰਿਹਾ ਸੀ ਤਾਂ ਦਵਿੰਦਰ ਸਿੰਘ ਸਿੱਧਾ ਇਹਨੂੰ ਕਹਿ ਰਿਹਾ ਸੀ ਵੀ ਚੜਾ ਦੇ ਉੱਪਰ ਗੱਡੀ ਇਹਨੂੰ ਅੱਜ ਮਾਰ ਕੇ ਛੱਡਣਾ ਤੇ ਮੈਂ ਜਦੋਂ ਥੱਲੇ ਗਿਰਿਆ ਇਹਨੇ ਦੋਨੇ ਜਣਿਆਂ ਨੇ ਮੇਰੀ ਮਾਰਕੁੱਟ ਸ਼ੁਰੂ ਕਰਤੀ ਉੱਥੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਛਡਾਇਆ ਤੇ ਉਹ ਤੋਂ ਬਾਅਦ ਪੁਲਿਸ ਆ ਗਈ ਪੁਲਿਸ ਪੁੱਛਦੀ ਵੀ ਅਸੀਂ ਜਿਹੜਾ ਹੈਗਾ ਕੀ ਮਾਮਲਾ ਹੈ ਜਿਹੜਾ ਤੁਹਾਡਾ ਹੈਗਾ ਮੈਂ ਜਿਹੜੀ ਪੁਲਿਸ ਪਾਰਟੀ ਆਈ ਐਸਐਚਓ ਸਾਹਿਬ ਉਹਨਾਂ ਦੇ ਨਾਲ 8-10 ਬੰਦੇ ਜਿਹੜੇ ਸਿਗੇ ਮੈਂ ਉਹਨਾਂ ਨੂੰ ਦੱਸਣ ਲੱਗ ਗਿਆ ਕਿ ਆਹ ਜਿਹੜਾ ਟਰਾਂਸਫਾਰਮਰ ਹੈ ਇਹ ਜਦੋਂ ਅਸੀਂ ਜ਼ਮੀਨ ਖਰੀਦੀ ਇਹ ਸਰਬਨ ਸਿੰਘ ਦੇ ਨਾਮ ਦਾ ਜਿਹੜਾ ਕਿ ਇਹ ਲੱਗਿਆ ਹੋਇਆ ਸੀਗਾ ਜਿਨ੍ਹਾਂ ਜਿਨ੍ਹਾਂ ਦੇ ਨਾਮ ਜ਼ਮੀਨ ਲੱਗੀ ਹੈ ਉਸ ট্রান্সਫਾਰਮ ਦੇ ਵਿੱਚ ਉਹਨਾਂ ਉਹਨਾਂ ਦਾ ਹਿੱਸਾ ਹੈਗਾ ਉਸ ট্রান্সਫਾਰਮ ਦੇ ਵਿੱਚ ਮੇਰਾ ਹਿੱਸਾ ਉਹਦੇ ਨਾਲ ਹੀ ট্রান্সਫਾਰਮਰ ਇਕ ਮਰਮੋਣ ਸਿੰਘ ਨੇ ਲਵਾ ਲਿਆ ਤੇ ਇਹਨਾਂ ਨੇ ਉਸ ট্রান্সਫਾਰਮਰ ਦੇ ਆਲੇ ਦੁਆਲੇ ਆਪਣੀ ਕਿਆਰੀ ਬਣਾ ਲਈ ਯਾਨੀ ਉਸ ট্রান্সਫਾਰਮਰ ਦੇ ਵਿੱਚ ਮੇਰਾ ਜਿਹੜਾ ਹਿੱਸਾ ਹੈ ਤੇ باوجود ਇਸ ਦੇ ਮੈਂ ਉੱਥੇ ਕੋਈ ਦਖਲ ਨਹੀਂ ਦਿੰਦਾ ਤੇ ਤੀਸਰਾ ট্রান্সਫਾਰਮਰ ਜਿਹੜਾ ਤੀਸਰਾ ਕਨੈਕਸ਼ਨ ਬਿਜਲੀ ਦਾ ਉਹ ਮੈਂ ਆਪਣਾ ਅਰਡ ਲਵਾਇਆ ਜਿੱਥੇ ਮੇਰਾ ਬੋਰ ਹੋਇਆ ਹੋਇਆ ਜਿੱਥੇ ਮੇਰਾ ਚ ਬੱਚਾ ਹੈ ਜਿੱਥੇ ਮੇਰਾ ট্রান্সਫਾਰਮਰ ਹੈ ਤੇ ਉੱਥੇ ਆ ਕੇ ਇਹ ਦੋਨੇ ਜਣੇ ਉੱਥੇ ਦਖਲਅੰਦਾਜ਼ੀ ਕਰਦੇ ਨੇ ਮੇਰੀਆਂ ਸਬਜ਼ੀਆਂ 6-7 ਵਾਰ ਇਹਨਾਂ ਨੇ ਮੇਰੀਆਂ ਸਬਜ਼ੀਆਂ ਪੱਟਤੀਆਂ ਇਹ ਜਦਕਿ ਇਹਨਾਂ ਨੂੰ ਇਸ ਤਰ੍ਹਾਂ ਕਰਨ ਦਾ ਉੱਥੇ ਕੋਈ ਅਧਿਕਾਰ ਨਹੀਂ ਹੈ ਦਵਿੰਦਰ ਸਿੰਘ ਦੇ ਨਾਂ ਦਾ ਉੱਥੇ ਕੋਈ ਵੀ ਟਰਾਂਸਫਾਰਮਰ ਨਹੀਂ ਹੈ باوجود ਇਸ ਦੇ ਆ ਕੇ ਇਹ ਫੇਰ ਦਖਲਅੰਦਾਜ਼ੀ ਕਰਦੇ ਨੇ ਕਬਈ ਜਿਹੜੀ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਵਾਇਰਲ ਹੋ ਰਹੀ ਆ ਵੀ ਤੁਸੀਂ ਛੋਟੀ ਡੰਡੇ ਜਿਹਾ ਮਾਰਦੇ ਆ ਉਹ ਕਿਹਿਆ ਸੀਗਾ ਮਾਮਲਾ ਜਦੋਂ ਇਹ ਫੇਸਬੁੱਕ ਤੇ ਲਾਈਵ ਹੋ ਕੇ ਜਦੋਂ 10 ਵਾਰੀ ਇਹ ਬੰਦਾ ਫੇਸਬੁੱਕ ਤੇ ਮੈਨੂੰ ਐਕਸਪੋਜ਼ ਕਰ ਰਿਹਾ ਜਿੱਥੇ ਮੈਂ ਜਾਣਾ ਉੱਥੇ ਮੇਰੀ ਵੀਡੀਓ ਬਣਾਉਣ ਲੱਜਾਂਦਾ ਜਿੱਥੇ ਮੈਂ ਜਾਣਾ ਉੱਥੇ ਮੇਰੀ ਵੀਡੀਓ ਬਣਾਉਣ ਲੱਜਾਂਦਾ ਮੈਂ ਸਿਵਲ ਕੱਪੜਿਆਂ 'ਚ ਆ ਮੈਂ ਉੱਥੇ ਮੇਰੀ ਵੀਡੀਓ ਬਣਾਉਣ ਲੱਜਾਂਦਾ ਮੈਂ ਟਰੈਕਟਰ ਨਾਲ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ ਮੈਂ ਆਪਣੇ ਕਿਸੇ ਪਰਿਵਾਰ ਨਾਲ ਗਿਆ ਹੋਇਆ ਮੇਰੀ ਉੱਥੇ ਵੀਡੀਓ ਬਣਾ ਮੇਰਾ ਬੇਟਾ ਆਇਆ ਉਹ ਨੂੰ ਮੈਂ ਕਿਹਾ ਬੀਜ ਲੈ ਆ ਇਹ ਮੇਰੇ ਬੇਟੇ ਦੀ ਮੈਂ ਉਹ ਬੀਜ ਗੱਡੀ 'ਚ ਰੱਖਣ ਲੱਗਿਆ ਤੇ ਉਹਦੀ ਵੀਡੀਓ ਬਣਾ ਬਣਾ ਕੇ ਫੇਸਬੁੱਕ ਤੇ ਪਾਤੀ ਤੇ ਜਦੋਂ ਬੰਦਾ 10 ਵਾਰੀ ਕੋਈ ਇਸ ਤਰੀਕੇ ਨਾਲ ਗਲਤ ਬੰਦੇ ਨੂੰ ਐਕਸਪੋਜ਼ ਕਰਦਾ ਫਿਰ ਇੱਕ ਵਾਰੀ ਦਾ ਬੰਦਾ ਆਪਣੇ ਤਰੀਕੇ ਨਾਲ ਉਸ ਗੱਲ ਦਾ ਜਵਾਬ ਦਿੰਦਾ ਨਹੀਂ ਤਾਂ ਲੋਕ ਇਹ ਕਹਿਣਗੇ ਵੀ ਹਾਂ ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ ਇਸ ਬੰਦੇ ਦੀ ਕੋਈ ਨਾ ਕੋਈ ਗਲਤੀ ਹੈ ਜੇ ਤੁਸੀਂ ਜਵਾਬ ਨਹੀਂ ਦਿੰਦੇ ਮੈਂ ਬਹੁਤ ਸਾਰੇ ਜਿਹੜੇ ਹੈਗੇ ਨਿਊਜ਼ ਚੈਨਲਾਂ ਦੇ ਉੱਤੇ ਆਪਣੀ ਗੱਲਬਾਤ ਰੱਖ ਚੁੱਕੇ ਹਾਂ ਬਹੁਤ ਸਾਰੇ ਜਿਹੜੇ ਮੀਡੀਆ ਹਾਊਸ ਹੈ ਉੱਥੇ ਮੈਂ ਆਪਣੀ ਗੱਲ ਰੱਖ ਚੁੱਕੇ ਹਾਂ ਗੱਲ ਸਾਰੀ ਉੱਥੇ ਕਲੀਅਰ ਹੈ ਤੇ ਜਦੋਂ ਇਹ ਫੇਸਬੁੱਕ ਤੇ ਫੇਰ ਲਾਈਵ ਹੋ ਕੇ ਮੈਨੂੰ ਐਕਸਪੋਜ਼ ਕਰ ਰਿਹਾ ਹੈ ਗਲਤ ਬੋਲ ਰਿਹਾ ਗਲਤ ਬਿਆਨਬਾਜ਼ੀ ਕਰ ਰਿਹਾ ਹੈ ਫੇਰ ਬੰਦੇ ਨੂੰ ਗੁੱਸਾ ਆਉਂਦਾ ਹੀ ਹੈ ਤੇ ਉਹਨੂੰ ਇਸ ਤਰ੍ਹਾਂ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਤੂੰ ਆਪਣੇ ਕਾਗਜ਼ਾਂ ਦੀ ਲੜਾਈ ਜਿਹੜੀ ਹੈਗੀ ਹੈ ਉਹ ਲੜ ਜਦਕਿ ਸਾਡੇ ਕੇਸ ਚੱਲਦੇ ਨੇ 15 18 ਕੇਸ ਚੱਲਦੇ ਨੇ ਸਾਡੇ ਤੂੰ ਆਪਣੇ ਕੋਰਟ ਦੇ ਵਿੱਚ ਪੱਖ ਰੱਖ ਤੇਰਾ ਵਕੀਲ ਤੇਰੇ ਪੱਖ ਰੱਖੇ ਤੂੰ ਸਾਨੂੰ ਇਹ ਪ੍ਰਵੋਕ ਕਰਦਾ ਏ ਸਾਨੂੰ ਉਕਸਾਉਣਾ ਏ ਤੇਰਾ ਇਹ ਗਲਤ ਕੰਮ ਹੈ ਤੂੰ ਕਿਉਂ ਇਸ ਤਰੀਕੇ ਨਾਲ ਕਰਦਾ ਏ ਇਹ ਸਾਰੀ ਜਿਹੜੀ ਕਾਰਵਾਈ ਹੈ ਕੋਰਟ ਦਾ ਮਾਮਲਾ ਹੈਗਾ ਤੂੰ ਕੋਰਟ ਦੇ ਵਿੱਚ ਜਾ ਕੇ ਗੱਲ ਕਰ ਸਾਨੂੰ ਕਸਾਉਣ ਦਾ ਮਤਲਬ ਜਿੱਥੇ ਤੇਰਾ ਜਿੱਥੇ ਤੇਰਾ ਬੂਰ ਹੈ ਤੂੰ ਉੱਥੇ ਜਾ ਅਸੀਂ ਤੈਨੂੰ ਤੰਗ ਨਹੀਂ ਕਰਦੇ ਤੂੰ ਸਾਨੂੰ ਤੰਗ ਪ੍ਰੇਸ਼ਾਨ ਕਰਦਾ ਇੱਕ ਉਹਨਾਂ ਨੇ ਦੋਸ਼ ਲਾਇਆ ਵੀ ਜਿਹੜਾ ਵੀ ਉਹਨਾਂ ਦੀ ਬੀਸੇ ਨੂੰ ਤੱਕਾ ਤੁਸੀਂ ਹਮਾਰਿਆਂ ਤੇ ਗਿਰ ਗਏ ਬੇਹੋਸ਼ ਹੋ ਗਏ ਤੇ ਉਹਦੇ ਕਰਕੇ ਡੈਥ ਹੋਈ ਹੈ ਜਿਹੇ ਵਿੱਚ ਕਿਸ ਚਾਹੀਏ ਜਿੱਤ ਬਿਲਕੁਲ ਇਹ ਬੇਬੁਨਿਆਦ ਹੈ ਸਰਾ ਸਰ ਇਹ ਗੱਲ ਝੂਠ ਹੈ ਉਸ ਵੇਲੇ ਪੁਲਿਸ ਪਾਰਟੀ ਐਸ ਐਚ ਓ ਸਾਹਿਬ 7-8 ਬੰਦੇ ਉਹਨਾਂ ਦੇ ਨਾਲ 8-10 ਬੰਦੇ ਉਹਨਾਂ ਦੇ ਨਾਲ ਜਿਹੜੇ ਹੋਣਗੇ ਤੇ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਕਿ ਆਹ ਕਿਆਰੀ ਉਹਨਾਂ ਦੀ ਹੈ ਆਹ ਕਿਆਰੀ ਮੇਰੀ ਹੈ ਮੇਰੀ ਕਿਆਰੀ ਵੱਲ ਮੂੰਹ ਕਰਕੇ ਅਸੀਂ ਖੜੇ ਆਂ ਐਸਚੂ ਸਾਹਿਬ ਸਾਰੇ ਜਿੰਨੇ ਵੀ ਮੇਰਾ ਰਿਸ਼ਤੇਦਾਰ ਵੀ ਖੜਾ ਹੈ ਅਸੀਂ ਸਾਰੇ ਉਧਰ ਵੱਲ ਨੂੰ ਮੂੰਹ ਕਰਕੇ ਖੜੇ ਆਂ ਉਹਦੀ ਵਾਈਫ ਪਿੱਛੇ ਖੜੀ ਖੜੀ ਗਿਰ ਗਈ ਤੇ ਉਹ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੇ ਉਹਨਾਂ ਦੇ ਪੈਰ ਵੀ ਛッセ ਹੱਥਾਂ ਦੀਆਂ ਤਲੀਆਂ ਮਲੀਆਂ ਮੂੰਹ ਚ ਪਾਣੀ ਵੀ ਪਾਇਆ ਉਹ ਤੋਂ ਬਾਅਦ ਇਹ ਚੱਕ ਕੇ ਇਹ ਹਸਪੀਟਲ ਉਹਨੂੰ ਲੈ ਗਏ ਆ ਤੇ ਉਹ ਤੋਂ ਬਾਅਦ ਮੈਨੂੰ ਮੇਰੇ ਰਿਸ਼ਤੇਦਾਰ ਚੱਕ ਕੇ ਹਸਪੀਟਲ ਖਿੜੇ ਲੈ ਗਏ ਆ ਉਹ ਤੋਂ ਪਹਿਲਾਂ ਅਸੀਂ ਜਾਂਦੇ ਜਾਂਦੇ ਥਾਣੇ ਇਹਨਾਂ ਦੇ ਖਿਲਾਫ ਜੋ ਇਹਨਾਂ ਨੇ ਕਾਰਵਾਈ ਕੀਤੀ ਮੇਰੇ ਤੇ ਗੱਡੀ ਚੜਾਈ ਮੈਨੂੰ ਦੋਨੇ ਜਣਿਆਂ ਨੇ ਰਲ ਕੇ ਮਾਰਨ ਜਾਨੋ ਮਾਰਨ ਦੀ ਨੀਅਤ ਨਾਲ ਮੇਰੇ ਤੇ ਗੱਡੀ ਚੜਾਈ ਅਸੀਂ ਉਹੋ ਦਰਖਾਸਤ ਥਾਣੇ ਲਿਖਾ ਕੇ ਫਿਰ ਮੈਨੂੰ ਹਸਪੀਟਲ ਹਸਪੀਟਲ ਲੈ ਕੇ ਗਏ ਆ ਤੇ ਮੇਰੇ ਖਿਲਾਫ ਜੋ ਇਹ ਕੁਝ ਬੋਲ ਰਹੇ ਨੇ ਉਹ ਸਰਾਸਰ ਝੂਠ ਹੈ ਸਰਾਸਰ ਗਲਤ ਹੈ